ਅੱਜ ਆਪਾਂ ਬਠਿੰਡੇ ਵੱਲੋਂ ਅਸੀਂ ਇਕੱਠੇ ਹੋਏ ਹਾਂ। ਬਠਿੰਡੇ ਦੇ ਵਿੱਚ ਪੂਰੇ ਪੰਜਾਬ ਦੀਆਂ ਅਕੈਡਮੀਆਂ, ਜਿਵੇਂ ਕਿ ਪੂਰੇ ਪੰਜਾਬ ਦੇ ਵਿੱਚ ਤੁਸੀਂ ਹੁਣ ਸਾਰੇ ਦੇਖ ਰਹੇ ਹੋ, ਸਾਰੇ ਪੰਜਾਬ ਦੀਆਂ ਅਕੈਡਮੀਆਂ ਇੱਥੇ ਇਕੱਠੀਆਂ ਹੋਈਆਂ। ਅਸੀਂ 10 ਵਜੇ ਤੋਂ ਲੈ ਕੇ 2 ਵਜੇ ਤੱਕ 4 ਘੰਟੇ ਲਗਾਤਾਰ ਮੀਟਿੰਗ ਚੱਲੀ ਔਰ ਇਸ ਮੀਟਿੰਗ ਦੇ ਵਿੱਚ ਪੰਜਾਬ ਦੀਆਂ ਸਾਰੀਆਂ ਅਕੈਡਮੀਆਂ ਨੇ ਸਾਨੂੰ ਬੇਰੁਜ਼ਗਾਰ TET pass union ਦਾ ਸਾਥ ਦੇਣ ਦਾ ਸਮਰਥਨ ਕੀਤਾ ਔਰ ਨਾਲ ਸਾਰੀਆਂ ਅਕੈਡਮੀਆਂ ਨੇ, ਨਾਲ ਬੇਰੁਜ਼ਗਾਰ TET pass union ਨੇ ਕੀ ਕੀਤਾ, ਇੱਕ ਸਾਂਝੇ ਤੌਰ ਤੇ ਇੱਕ ਫੈਸਲਾ ਲਿਆ। ਇਹ ਫੈਸਲੇ ਦੇ ਵਿੱਚ ਮੁੱਖ ਤੌਰ ਤੇ ਕਿਹਾ ਕਿ ਅਸੀਂ ਪਹਿਲਾਂ ਤਾਂ ਦੋ ਮੁਹਿੰਮਾਂ ਜਿਹੜੀਆਂ ਉਹ ਸਟਾਰਟ ਕਰਨ ਜਾ ਰਹੇ ਹਾਂ। ਪਹਿਲੀ ਚੀਜ਼ RTI, ਮੰਨ ਲਓ ਅਸੀਂ ਸਾਡੇ ਪੰਜਾਬ ਦੇ ਵਿੱਚ ਮਾਸਟਰ ਕੇਡਰ ਤੇ ਸਕੂਲ ਲੈਕਚਰਰ ਦੀ ਪੋਸਟ ਕਿੰਨੀ ਖਾਲੀ ਆ, ਇਹਦੇ ਵਾਸਤੇ ਅਸੀਂ RTI ਸਾਰੇ 23 ਤੇ 23 ਜ਼ਿਲ੍ਹਿਆਂ ਵਿੱਚ ਸਟਾਰਟ ਕਰਾਂਗੇ। ਦੂਜਾ ਫੈਸਲਾ ਜਿਹੜਾ ਹੈ ਉਹ ਅਸੀਂ 28 ਸਤੰਬਰ ਭਗਤ ਸਿੰਘ ਦੇ ਜਨਮ ਦਿਨ ਵਾਲੇ ਦਿਨ ਸੰਗਰੂਰ CM ਦੀ ਕੋਠੀ ਦਾ ਜਿਹੜਾ ਘਿਰਾਓ ਕਰਾਂਗੇ। ਉਹਦੇ ਵਿੱਚ ਪੰਜਾਬ ਦੀਆਂ ਸਾਰੀਆਂ ਅਕੈਡਮੀਆਂ ਨੇ ਇੱਕ ਐਲਾਨ ਹੋਰ ਵੀ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਬੇਰੁਜ਼ਗਾਰ TET pass union ਆਪਦਾ ਧਰਨਾ ਅਨਾਉਂਸ ਕਰੂਗੀ, ਉਸ ਦਿਨ ਪੰਜਾਬ ਦੀ ਕੋਈ ਵੀ ਅਕੈਡਮੀ ਜਿਹੜੀ ਆ ਉਹ ਮਾਸਟਰ ਕੇਡਰ ਤੇ ਲੈਕਚਰ ਕੇਡਰ ਸੰਬੰਧਿਤ ਕੋਈ ਕਲਾਸ ਨਹੀਂ ਲਊਗੀ। ਨਾਲ ਦੀ ਨਾਲ ਹੀ ਸਾਰੀਆਂ ਅਕੈਡਮੀਆਂ ਦਾ ਇੱਕ ਸਾਥੀ ਜਾਂ ਸਾਰੀਆਂ ਅਕੈਡਮੀਆਂ ਦਾ ਇੱਕ ਬੰਦਾ ਜਿਹੜਾ ਰਿਪਰੈਜ਼ੈਂਟ ਕਰੂਗਾ ਉਸ ਧਰਨੇ ਦੇ ਵਿੱਚ। ਤਾਂ ਇਸ ਕਰਕੇ ਪੰਜਾਬ ਦੇ ਵਿਦਿਆਰਥੀਆਂ ਨੂੰ ਅਸੀਂ ਇਹ ਗੱਲ ਕਹਿੰਦੇ ਆ, ਤੁਹਾਡੇ ਵਾਸਤੇ ਇੱਕ ਅੱਛਾ ਮੌਕਾ ਹੈ ਕਿ ਜਿਹੜੇ ਵੀ ਵਿਦਿਆਰਥੀ ਆਫਲਾਈਨ ਜਾਂ ਆਨਲਾਈਨ ਵਿਦਿਆਰਥੀ ਜੁੜੇ ਆ, ਜਿਹੜੇ ਖਾਸ ਕਰਕੇ ਆਨਲਾਈਨ ਜੁੜੇ ਹੋਏ ਆ, ਉਹਨਾਂ ਨੂੰ ਪੰਜਾਬ ਦੇ ਆਪਦੇ ਫੇਵਰੇਟ ਟੀਚਰਾਂ ਦੇ ਨਾਲ ਮਿਲਣ ਦਾ ਇੱਕ ਮੌਕਾ ਹੈ। ਔਰ ਦੂਸਰੀ ਚੀਜ਼, ਜਦੋਂ ਪੰਜਾਬ ਦੇ ਵਿੱਚ ਅਕੈਡਮੀਆਂ, ਇਹ ਟੀਚਰ ਤੁਹਾਡੇ ਹੱਕਾਂ ਲਈ ਤੁਹਾਡੇ ਸਾਹਮਣੇ ਆ ਰਹੇ ਆ, ਤਾਂ ਹੁਣ ਵਾਰੀ ਹੈ ਤੁਹਾਡੀ ਵੀ ਆਉਣ ਦੀ। ਤਾਂ ਅੱਜ ਜਿਹੜੇ ਮੁੱਖ ਤਿੰਨ ਫੈਸਲੇ ਸੀ ਜਿਹੜੇ ਅਸੀਂ ਇਹ ਤੁਹਾਨੂੰ ਦੱਸਦੇ ਹਾਂ।
ਤਾਂ ਆ ਰਹੇ ਹੋ ਸਾਥੀਓ ਸਾਰੇ?
ਹਾਂ, ਪਹੁੰਚੋ, ਸਭ ਪਹੁੰਚੋ।
ਹਾਂ।